ਨੰਬਰ 1 ਦਾਈ ਹੈ ਦੌਲਤਾ ਦਾਈ, ਜਿਨੇ ਆਪਣੇ ਹੱਥੀਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਜਨਮ ਦਿੱਤਾ। ਦੂਸਰੀ ਦਾਈ ਹੈ ਬੀਬੀ ਫੱਤੋ। ਖਿਆਲ ਕਰਿਓ, ਉਹ ਦਾਈ ਜਿਹਨੂੰ ਚਾਰ ਛਿੱਲੜਾਂ ਦਾ ਲਾਲਚ ਹੈ, ਜਿਹਨੂੰ ਲਾਲਚ ਦੇ ਕੇ ਆਖਿਆ ਜਾਂਦਾ ਕਿ ਤੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਖਤਮ ਕਰ ਦੇ। ਤੇ ਤੀਜੀ ਦਾਈ ਇਤਿਹਾਸ 'ਚ ਹੋਰ ਪੜ੍ਹ ਲਿਓ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਘਰ ਵਿੱਚ ਇੱਕ ਹੋਰ ਦਾਈ ਹੈ, ਉਸ ਦਾ ਨਾਮ ਹੈ ਬੀਬੀ ਲਾਡੋ ਕਰਕੇ ਇਤਿਹਾਸ ਦੇ ਪੰਨਿਆਂ ਨੇ ਲਿਖਿਆ। ਇਹ ਤਿੰਨ ਦਾਈਆਂ ਨੇ, ਪਰ ਤਿੰਨਾਂ ਦਾਈਆਂ ਦੇ ਵਿੱਚੋਂ ਦੋ ਦਾਈਆਂ ਉਹ ਹੈ ਜਿਹੜੇ ਅੱਜ ਦੇ ਪਾਵਨ ਸ਼ਬਦ ਦੀ ਵਿਆਖਿਆ ਢੁਕਦੀ ਹੈ ਕਿ ਜਾ ਕੈ ਦਰਸ਼ ਪਾਪ ਕੋਟ ਉਤਾਰੇ, ਭੇਟਤ ਸੰਗ ਇਹ ਭਵਜਲ ਤਾਰੇ। ਦੋ ਦਾਈਆਂ ਉਹ ਹੈ, ਬੀਬੀ ਦੌਲਤਾ ਦਾਈ ਅਤੇ ਬੀਬੀ ਉਹ ਲਾਡੋ ਦਾਈ, ਜਿਨੇ ਗੁਰੂ ਸਾਹਿਬਾਂ ਦੇ ਦਰਸ਼ਨ ਕਰ ਕਰਕੇ ਆਪਣੇ ਜੀਵਨ ਨੂੰ ਨਿਰਮਲ ਬਣਾ ਲਿਆ। ਪਰ ਇੱਕ ਦਾਈ ਉਹ ਹੈ ਜਿਨੇ ਦੁਨੀਆ ਦੇ ਅੰਦਰ ਆਪਣੇ ਜੀਵਨ ਵਿੱਚ ਕਲੰਕ ਖੱਟ ਲਿਆ। ਖਿਆਲ ਕਰਿਓ, ਇਹ ਤਿੰਨ ਦਾਈਆਂ ਸਾਨੂੰ ਕਦੇ ਇਤਿਹਾਸ ਦੇ ਪੰਨਿਆਂ ਤੇ ਭੁੱਲਣੀਆਂ ਨਹੀਂ ਚਾਹੀਦੀਆਂ।